3.5 ਲੱਖ ਦਾ 14 ਮਾਡਲ 855 ਲੈ ਜਿਓ, 60,000 ਮਾਨਤਨ ਹੋ ਗਿਆ ਟਰੈਕਟਰ ਦੇ ਵਿੱਚੋਂ।
ਹੋ ਗਿਆ। 11-1200 ਘੰਟਾ ਚੱਲਿਆ ਵੀਰੇ, ਚਾਰੇ ਟਾਇਰ ਨਾਲ ਦੇ ਆ, ਜਮਾ ਹੀ ਨਵਾਂ, ਭਾਵੇਂ ਕੋਈ ਹਾਰ ਪਾ ਕੇ ਲੈ ਜੇ ਇਹਦੇ ਤਾਂ।
ਠੀਕ ਹੈ, ਠੀਕ, 60,000 ਰੁਪਇਆ ਮਾਨਤਨ ਹੋ ਸੋਨਾਲੀਕਾ ਦੇ ਵਿੱਚੋਂ। ਪਾਵਰ ਸਟੀਅਰਿੰਗ ਆ।
ਇਹ ਚ ਟਰੈਕਟਰ 'ਚ ਕੋਈ ਵੀ ਬੰਦਾ ਕਮੀ ਕੱਢ ਦੇ, ਆਪਣੀ ਜ਼ਿੰਮੇਵਾਰੀ ਆ।
ਠੀਕ ਹੈ, 17 ਮਾਡਲ 855, 50,000 ਮਾਨਤਨ ਹੋ ਜੂ ਟਰੈਕਟਰ ਦੇ ਵਿੱਚੋਂ।
ਹੋ ਗਿਆ
ਕੀ ਮੌਕੇ ਤੇ 40,000 ਦਾ ਕਿਰਨ ਹੀ ਦਿੱਤਾ ਚਾਚੇ ਵਾਲੇ ਚੋਂ ਐ।
ਦਾਤਾ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਪੇਜ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜੇ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ। ਅੱਜ ਦਿਨ ਹੈਗਾ ਜੀ ਬੁੱਧਵਾਰ, ਨਾਲ ਆਪਣੇ ਹੈਪੀ ਸ਼ਰਮਾ।
ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ ਬਾਈ?
ਸਤਿ ਸ਼੍ਰੀ ਅਕਾਲ, ਸਵਾਗਤ ਆ ਸ਼ਰਮਾ ਜੀ। ਤੁਸੀਂ ਦੱਸੋ ਹਾਲ ਚਾਲ ਸਿਹਤਾਂ?
ਬਹੁਤ ਵਧੀਆ ਜੀ।
ਅੱਜ ਫਿੱਟ ਹੋਏ ਪਏ ਜਮਾ ਸਹੀ ਮਾਇਨੇ ਦੇ ਵਿੱਚ।
ਅੱਜ ਫਿੱਟ। ਹੋਰ ਭਰਾਵਾ, ਮੇਰੇ ਬਾਹਰਲੇ ਭਰਾ ਕਹਿਣ ਲੱਗੇ ਸ਼ਰਮਾ ਝੁੱਗੀਆਂ ਐ ਪਾਉਣੀਆਂ ਬੰਦ ਕਰ ਦੇ।
ਘਰੇ ਤਾਂ ਉਹਦੇ ਵਾਂਗੂ ਚੱਲ ਯਾਰ ਮਜਬੂਰੀ ਆ, ਘਰੇ ਤਾਂ ਜਿਵੇਂ ਕਿ ਕੱਪੜਾ ਘਮਾਉਣਾ ਪੈਂਦਾ ਟਰੈਕਟਰਾਂ ਦੇ ਸਾਰਿਆਂ ਤੇ ਕਰਨਾ ਪੈਂਦਾ।
ਉਹ ਸ਼ੈੱਡ ਛੁੱਡਾਂ ਦਾ ਕੰਮ ਕਰੀ ਜਾਂਦੇ ਘਰੇ।
ਤੇ ਅੱਜ ਦੀ ਵੀਡੀਓ 'ਚ ਠੀਕ ਹੈ,
ਪਹਿਲਾਂ ਤਾਂ ਤੇਰਾ ਬਾਈ ਗਿਫਟ ਆ ਗਿਆ, ਵੀਡੀਓ ਤੋਂ ਬਾਅਦ ਬਾਈ ਨੂੰ ਗਿਫਟ ਦੇਵਾਂਗੇ। ਗਿਫਟ ਆ ਗਿਆ, ਆਪਦੇ ਵੱਲੋਂ ਦੇਊਂਗਾ ਮੈਂ ਤੇ ਸਪੈਸ਼ਲੀ ਗਿਫਟ ਦੇਣਾ।
ਠੀਕ ਹੈ, ਠੀਕ ਹੈ, ਠੀਕ ਹੈ, ਗਿਫਟ ਦਿਖਾਵਾਂਗੇ ਕੀ ਦਿੰਦਾ ਅੱਜ ਯਾਰ।
ਤੇ ਬਾਈ ਜੀ ਅੱਜ 8 ਤਰੀਕ 10ਵਾਂ ਮਹੀਨਾ 2025 ਬੁੱਧਵਾਰ, ਮੰਡੀ ਚ ਆ ਬਾਈ।
25। ਹਾਂਜੀ,
ਟਰੈਕਟਰ ਮੈਂ ਆਪਦੇ ਆਪਦੇ ਦਿਖਾਊਂ ਇਹ ਵੀਡੀਓ ਚ, ਜਾਇਜ਼ ਰੇਟ ਤੇ ਦਿਖਾਊਂਗਾ।
ਠੀਕ ਹੈ,
ਤੇ ਜਿੱਦੇ ਹੋਇਆ ਮਹੂਰਤ ਉਹਦੇ ਜੇ ਜਿਹਨੇ ਲੈਣਾ ਹੋਇਆ ਨਾ,
ਉਦੋਂ ਆ ਜਾਓ।
ਉਹਦੇ ਆਪਾਂ ਸਪੈਸ਼ਲੀ ਉਡਾਵਾਂਗੇ ਮੰਤਰ ਇਹਨਾਂ ਦੇ
ਠੀਕ ਹੈ, ਉਹਦੇ ਰੇਟ ਉੱਡੂਗਾ ਸਪੈਸ਼ਲ।
ਸਪੈਸ਼ਲ।
ਤੇ ਅੱਜ ਆ ਲਾਈਨ ਜੀ ਚ ਜਿੰਨੇ ਟਰੈਕਟਰ ਆ ਸੱਜਣੋਂ ਤੁਹਾਨੂੰ ਸਾਰੇ ਦਿਖਾਵਾਂਗੇ।
ਹਾਂਜੀ,
ਤੇ ਸ਼ਰਮਾ ਜੀ ਇਹ ਤੋਂ ਕਰਦੇ ਹੁਣ ਵੀਡੀਓ ਸਟਾਰਟ। 855 ਦੱਸੀ ਕਿਰਾ।
ਇਹ 17 ਮਾਡਲ ਆ ਸਤਨਾਮ, ਟਾਇਰ ਟੂਰ ਇਹਦੇ ਚੰਗੇ ਆ, ਪਿਛਲੇ ਨਵਿਆਂ ਵਰਗੇ ਹੀ ਆ ਜਮਾਂ ਹੀ। ਤੇ ਗੇਅਰ ਇੰਜਨ ਦਾ ਓਕੇ ਆ, ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜੇ ਬਾਈ।
ਪਿਛਲੇ ਤਾਂ ਨਵਿਆਂ ਵਰਗੇ ਤੇ। ਠੀਕ ਹੈ,
ਠੀਕ ਹੈ ਗੱਲ, ਸਾਰਾ ਓਰੀਜਨਲ ਟਰੈਕਟਰ ਆ ਵੀਰੇ, ਕਿਤੋਂ ਰੰਗ ਪੇਂਟ ਨਹੀਂ ਹੋਇਆ।
ਠੀਕ ਹੈ, ਹਾਂਜੀ, ਪਹਿਲੇ ਨਹੀਂ ਆ ਹਜੇ।
17 ਮਾਡਲ ਦੇ ਵਿੱਚ ਆ, ਪਹਿਲੇ ਫਸਟ ਕੁਆਲਿਟੀ, 5,45,000 ਡਿਮਾਂਡ ਆ।
ਅੱਛਾ ਹਾਂਜੀ, ਪਹਿਲੇ ਨਾ ਟਰੈਕਟਰ ਮਿੱਤਰੋ 855 17 ਮਾਡਲ ਆ, 5 ਲੱਖ 5.25 ਲੱਖ ਦਾ ਕਰ ਦੇ ਚੱਲ।
ਅੜਾ ਦੇ ਕੀ ਦੋਨੋਂ।
ਹੋਰ 5.25 ਲੱਖ ਹੁਣ
ਕਿੰਨੇ ਦਾ? ਕਿਉਂ ਲੁੱਟਣ ਤੇ ਤੁਲਿਆਂ ਤੂੰ ਲੋਕਾਂ ਨੂੰ?
ਕਿੰਨੇ ਦਾ ਕਰੇਗਾ?
4,95,000 ਦਾ
4,95,000 ਦਾ ਸੱਜਣੋਂ ਟਰੈਕਟਰ ਲੈ ਜਾਓ, 17 ਮਾਡਲ 855, 50,000 ਮਾਨਤਾਨ ਹੋ ਜੂ ਟਰੈਕਟਰ ਦੇ ਵਿੱਚੋਂ।
ਹੋ ਗਿਆ।
ਤੇ ਅੱਗੇ
50 50 ਡੀ ਜੌਂਡੀਅਰ 17 ਮਾਡਲ,
ਇਹ ਵੀ 17 ਮਾਡਲ ਹੈ ਜੀ, 50 50 ਡੀ।
ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਿਓ।
ਅਗਲੇ ਟਾਇਰ ਹੈਗੇ ਆ ਜਮਾ ਨਵੇਂ ਮਿੱਤਰੋ MRF ਦੇ।
MRF ਦੇ ਤਾਜ਼ੇ ਆ, ਪਿਛਲੇ ਬਾਈ 80 80 85 ਪੈਸੇ ਟਾਇਰ ਆ।
ਹਾਂਜੀ, ਠੀਕ ਹੈ,
ਗੇਅਰ ਇੰਜਨ ਦਾ ਓਕੇ ਆ,
ਗੇਅਰ ਇੰਜਨ ਹੈਗਾ ਓਕੇ ਤੇ ਰੰਗ ਪੇਂਟ ਦਾ ਵੀ ਓਕੇ ਪਿਆ।
ਤਸੱਲੀ ਕਰਕੇ ਲੈ ਜਿਓ।
ਤਸੱਲੀ ਕਰਕੇ ਟਰੈਕਟਰ ਸੱਜਣੋਂ ਲੈ ਜਾਓ। ਮਾਡਲ ਹੈਗਾ 17,
4,85,000 ਦਾ ਡਿਮਾਂਡ ਆ।
ਨੰਬਰ HR number ਆ, NOC ਮਿਲ ਜੂ।
ਨੰਬਰ HR ਹੀ ਹੁੰਦੇ ਸਾਰੇ ਆਪਣੇ, NOC ਮਿਲ ਜਾਣੀ ਆ।
17 ਮਾਡਲ ਆ, 485,
ਇਹ 4,45,000 ਦਾ ਟਰੈਕਟਰ ਦੇ,
4,45,000 ਦਾ, 40,000 ਰੁਪਏ ਮਾਨਤਾਨ ਹੋ ਜੂ।
ਬਾਕੀ ਮੌਕੇ ਤੇ ਦੇਖ ਲਾਂਗੇ ਆਪਾਂ। ਚਾਚੇ ਦਾ ਟਰੈਕਟਰ
ਬਾਕੀ ਮੌਕੇ ਤੇ 40,000 ਦਾ ਕਿਰਨ ਹੀ ਦਿੱਤਾ ਚਾਚੇ ਵਾਲੇ ਚੋਂ ਐ।
ਦਾਤਾ ਆਹ ਟਰੈਕਟਰ ਦਾ ਯਾਰ ਮਾਡਲ ਹੀ 11 11 ਭੁੱਲ ਜਾ, 17 18 ਵਰਗਾ।
ਹਾਂ, 11 ਮਾਡਲ ਆ, ਸੋਨਾਲੀਕਾ 35 ਆ ਜੀ। ਠੀਕ ਹੈ, ਪਾਵਰ ਸਟੀਅਰਿੰਗ ਆ।
ਇਹ ਚ ਟਰੈਕਟਰ 'ਚ ਕੋਈ ਵੀ ਬੰਦਾ ਕਮੀ ਕੱਢ ਦੇ, ਆਪਣੀ ਜ਼ਿੰਮੇਵਾਰੀ ਆ।
ਠੀਕ ਹੈ, ਜ਼ਿੰਮੇਵਾਰੀ।
ਪਿਛਲੇ ਰੈਡੀਅਰ ਟਾਇਰ ਨੇ ਮਹਿੰਗੇ ਵਾਲੇ ਗੁਡੀਅਰ ਦੇ, ਬਿਲਕੁਲ ਤਾਜ਼ੇ।
ਹਾਂਜੀ, ਠੀਕ ਹੈ, ਹਾਂਜੀ, ਰੇਡੀਅਲ ਟਾਇਰ ਆ ਤੇ ਟਾਇਰ ਹੈਗੇ ਆ ਨਵੇਂ।
ਠੀਕ ਹੈ ਗੱਲ। 1 ਰੁਪਿਆ ਵੀ ਭਾਲ ਗਿਆ ਨਾ ਇਹ ਟਰੈਕਟਰ, ਆਪਣੀ ਜ਼ਿੰਮੇਵਾਰੀ ਆ।
ਹਾਂਜੀ, ਠੀਕ ਹੈ,
ਇਹ ਇੱਕੋ ਘਰ ਦੇ ਦੋ ਟਰੈਕਟਰ ਆ ਆਪਣੇ ਕੋਲੇ ਆਏ ਆ, 35 ਦਾ ਸੋਨਾਲੀਕਾ ਤੇ ਉਹ 265 ਆ, ਆਪਾਂ ਇੱਕੋ ਘਰੋਂ ਲੈਤੇ ਆ।
ਠੀਕ ਹੈ। 35 ਦਾ ਸੋਨਾਲੀਕਾ, ਪਾਵਰ ਸਟੀਅਰਿੰਗ ਆ। ਠੀਕ ਹੈ, ਠੀਕ ਹੈ,
17 ਟਰੈਕਟਰ ਆ ਉਹਨਾਂ ਕੋਲੇ, 17 ਚੋਂ ਆਪਾਂ ਦੋ ਚੱਕ ਲਏ।
ਠੀਕ ਹੈ। ਦੋ ਚੱਕ ਲਿਆ ਇਹ, 11 ਮਾਡਲ ਆ ਇਹ।
ਹਾਂਜੀ।
ਤੇ 3,10,000।
ਹਾਂਜੀ, ਇੱਕੋ ਰੇਟ, ਯੈਸ ਨੋ।
ਹਾਂਜੀ, ਇੱਕ ਰੇਟ ਜੈਸ ਨੋ।
ਇਹ ਦੇਵਾਂਗੇ 2 ਲੱਖ ਤੇ 85, 2 ਮਿੰਟ, 2 2 ਇਹ ਦੇ ਦਾਂਗੇ ਵੀ ਇੱਕੋ ਰੇਟ, ਜੈਸ ਨੋ।
ਹਾਂਜੀ, 2,85,000 ਦਾ, 25,000 ਮਾਨਤਾਨ ਹੋ ਜੂ।
2,85,000 ਦਾ, ਹਾਂ ਜਾਂ ਨਾ? ਐਦੂ ਰੁਪਿਆ ਨਹੀਂ ਘਟਣਾ।
ਤੇ ਹੁਣ ਆਹ ਵਿਚਾਲੇ ਜੇ ਖੜਾ, ਮੈਨੂੰ ਇਹਦੇ ਬਾਰੇ।
ਇਹ ਆਪਣਾ ਨਹੀਂ ਹੈਗਾ ਇਹ।
ਚੱਲ ਫਿਰ ਇੱਧਰ ਵੀ ਨਾ ਗਿਆ, ਹੁਣ ਗਾਹਾਂ ਆ ਜਾ ਸ਼ਰਮਾ।
2 ਮਿੰਟ, ਕੋਈ ਗੱਲ ਨਹੀਂ, ਕਰ ਲਓ।
ਇਧਰਲੇ ਪਾਸੇ 9500 ਮੈਸੀ ਖੜਾ ਸੱਜਣੋ, ਮਾਡਲ ਹੈਗਾ 2019, 20 ਦੀ ਕਾਪੀ ਆ, 19 ਮਾਡਲ ਆ।
19 ਮਾਡਲ ਆ, 20 ਦੀ ਆਰਸੀ ਆ ਜੀ,
ਇੰਜਨ ਗੇਅਰ ਦਾ ਸ਼ਰਮਾ ਜੀ?
ਰੁਪਈਆ ਹੀ ਆ। ਜੇ ਚਾਬੀ ਲੱਗੀ ਹੋਵੇ, ਕਲਮ ਲੱਗੀ ਹੋਵੇ, ਦੇਣਦਾਰ ਆ ਵੀਰੇ,
ਠੀਕ ਹੈ, ਚਾਬੀ ਲੱਗੀ ਹੋਵੇ, ਕਲਮ ਲੱਗੀ ਹੋਵੇ, ਸ਼ਰਮਾ ਦੇਣਦਾਰ ਆ।
ਦੇਣਦਾਰ ਆ।
HR number ਆ। 4,95,000 ਰੁਪਏ ਸ਼ਰਮਾ ਜੀ।
ਅੜਾ ਕੀ ਡੋਨਾ,
4,70,000,
ਕਿਉਂ ਜਵਾਕਾਂ ਵਾਲੀਆਂ ਕੰਮਾਂ ਗੱਲ ਕਰੀ ਜਾਂਦਾ ਯਾਰ।
60,000,
4.5 ਲੱਖ ਦਾ ਟਰੈਕਟਰ ਦੇ ਦਾਂਗੇ।
4.5 ਲੱਖ ਦਾ ਲੈ ਜਾਓ, 45,000 ਮਾਨਤਾਨ ਹੋ ਜੂ।
19/20 ਆ, 5-5 ਲੱਖ ਮੰਗੀ ਜਾਂਦੇ ਆ।
4.5 ਲੱਖ ਦਾ ਲੈ ਜਾਓ ਮਿੱਤਰੋ, 45,000 ਮਾਨਤਾਨ ਹੋ ਜੂ ਟਰੈਕਟਰ ਦੇ ਵਿੱਚ।
22 ਮਾਡਲ,
22 ਮਾਡਲ, 35 ਦਾ ਫੇਰ ਸੋਨਾਲੀਕਾ।
ਇਹਦੇ ਮਗਰਿਆੜਾਂ ਤੇ ਮਾਰ ਕੈਮਰਾ ਤੇ ਝਰੀਟ ਵੀ ਦਿਖਾ ਦੇ ਟਰੈਕਟਰ ਤੇ।
ਤਾਂ ਯਾਰ ਜਮੀ ਨਵਾਂ ਪਿਆ ਟਰੈਕਟਰ, ਚੱਲਿਆ ਕਿੰਨਾ ਹੈਗਾ ਸ਼ਰਮਾ ਜੀ?
ਇਹ 11-1200 ਘੰਟਾ ਚੱਲਿਆ ਵੀਰੇ, ਚਾਰੇ ਟਾਇਰ ਨਾਲ ਦੇ ਆ, ਜਮਾ ਹੀ ਨਵਾਂ, ਭਾਵੇਂ ਕੋਈ ਹਾਰ ਪਾ ਕੇ ਲੈ ਜੇ ਇਹਦੇ ਤਾਂ।
ਠੀਕ ਹੈ, ਠੀਕ ਹੈ।
ਰੁਪਈਏ ਦਾ ਰੁਪਈਆ, ਡਬਲ ਕਲੱਚ ਆ, ਪਾਵਰ ਸਟੀਅਰਿੰਗ ਆ, ਡਬਲ ਡਿਸਟ੍ਰੀਬਿਊਟਰ ਆ, ਟੌਪ ਮਾਡਲ ਟਰੈਕਟਰ ਆ ਵੀਰੇ।
1200 ਘੰਟਾ ਚੱਲਿਆ ਮਿੱਤਰੋ ਇਹ ਸੋਨਾਲੀਕਾ, ਮਾਡਲ ਹੈਗਾ 22, HR number, ਕਾਗਜ਼ ਪੱਤਰ ਤੁਹਾਨੂੰ ਮਿਲ ਜਾਣਗੇ, NOC ਵੀ ਮਿਲ ਜੂ। 4,90,000 ਜੀ।
ਅੜਾ ਕੀ ਡੋਨਾ,
4.5 ਲੱਖ ਰੁਪਈਆ, ਇੱਕ ਵਾਰੀ ਕੀ ਨਜ਼ਾਰਾ, 4.5 ਲੱਖ ਰੁਪਈਆ।
ਮਾਰ ਕੇ ਜਿਹੜਾ ਦੇ ਯਾਰ, ਮਾਰਕੀਟ
4.40
ਟਰੈਕਟਰ ਦਾ ਇੱਕੋ ਰੇਟ ਬੋਲਾਂ, 4,30,000 ਦਾ।
ਜਮਾ ਇੱਕ। 4,30,000, 60,000 ਰੁਪਈਆ ਮਾਨਤਾ ਨਾਲ ਸੋਨਾਲੀਕਾ ਦੇ ਵਿੱਚੋਂ। ਆਹ ਪੈਂਟ ਉਹੀ ਆ ਗਿਆ।
ਸਵਾਦ ਤਾਂ ਇਹ ਆ, ਚਾਰ ਪਾਸੇ ਪੁੱਛ ਕੇ ਆਇਓ, ਨਜ਼ਾਰਾ ਫੇਰ ਆ ਟਰੈਕਟਰ ਵੇਚਣ ਦਾ ਤੇ ਲੈਣ ਦਾ।
ਠੀਕ ਹੈ, ਠੀਕ ਹੈ। 60 ਮਾਨਤਾਨ ਹੋ ਗਿਆ ਚਲੋ।
ਕੋਈ ਪੱਥਰ ਤੇ ਲਖੀਰ ਨਹੀਂ ਹੈਗੀ ਕਿਸੇ ਟਰੈਕਟਰ ਦੀ, ਪੱਥਰ ਤੇ ਲਖੀਰ ਨਹੀਂ।
ਠੀਕ ਹੈ। ਡੰਡਾ ਫੱਟੀ ਨਾ ਫਿੱਟ ਆਇਆ, ਨਵਾਂ ਲੈ ਜਾਓ ਮਿੱਤਰੋ, ਚੇਂਜ ਹੋ ਜੂ। ਤੇ ਇਧਰਲੇ ਪਾਸੇ?
ਡੰਡਾ, ਫੱਟੀ, ਛਤਰੀ, ਬੈਟਰੀ, ਇੰਜਨ ਦਾ ਤੇਲ ਨਾ ਪਸੰਦ ਹੈ ਚੇਂਜ, ਜੇ ਟਰੈਕਟਰ ਹੀ ਨਾ ਪਸੰਦ ਹੈ ਟਰੈਕਟਰ ਵੀ ਚੇਂਜ।
ਹਾਂਜੀ, ਟਰੈਕਟਰ ਵੀ ਚੇਂਜ। ਤੇ ਆਹ ਪੈਂਟ ਕਿਵੇਂ 35 ਨਾਲ ਆਇਆ ਇਹ?
ਆਪਾਂ ਯਾਰ 17, 18, 20 ਕੁਆਟਲ ਲੋਹੇ ਪਿੱਛੇ ਆਪਾਂ ਕਿਸੇ ਨਾਲ ਵਿਗਾੜ ਨਹੀਂ ਚਾਹੁੰਦੇ, ਨਹੀਂ ਵਿਗਾੜਨਾ ਚਾਹੁੰਦੇ।
ਠੀਕ ਹੈ, ਠੀਕ ਹੈ,
ਜੇ ਨਾ ਪਸੰਦ ਆ ਆਪਾਂ ਹੋਰ ਵੇਚ ਦਾਂਗੇ ਕਿਤੇ, ਕੋਈ ਚੱਕਰ ਨਹੀਂ।
ਠੀਕ ਹੈ। ਤੇ 265 ਆ ਗਿਆ ਮਹਿੰਦਰਾ, 2002 ਮਾਡਲ ਆ।
ਆਹ ਟਰੈਕਟਰ ਦੀ ਆਪਾਂ ਨੂੰ ਤਸੱਲੀ ਆ। ਇਹ ਰੁਪਈਆ ਰੁਪਈਆ ਭਾਲ ਜੇ ਨਾ, ਗੇਅਰ ਇੰਜਨ ਇਹਦਾ, ਪੰਪ ਦਾ ਕੰਮ ਹੋਇਆ, ਸਾਰਾ ਕੰਮ ਹੋਇਆ ਹੋਇਆ ਟਰੈਕਟਰ ਦਾ ਇਹਦਾ।
ਠੀਕ ਹੈ, ਠੀਕ ਹੈ, ਟਾਇਰਾਂ ਦਾ ਵੀ ਚੰਗਾ।
ਟਾਇਰ ਚੰਗੇ ਆ ਬਾਈ, ਚਾਰੇ ਟਾਇਰ ਗੁੱਡੀਅਰ ਦੇ ਆ ਬਾਈ, ਹੈਗੇ ਆ 85 ਕੇ ਪੈਸੇ ਟਾਇਰ।
ਠੀਕ ਹੈ, ਠੀਕ ਹੈ,
ਤੇ ਡੈਕ ਡੁੱਕ ਜਿਹਾ ਲੱਗਿਆ ਹੋਇਆ, ਜਿਵੇਂ ਲੱਗਾ ਆਇਆ ਸੀ ਆਪਾਂ ਉਵੇਂ ਹੀ ਖੜਾ ਇਹ, ਉਵੇਂ ਹੀ ਖੜਾ।
ਐਵੇਂ ਮਿਲ ਜੂਗਾ। ਤੇ ਡਿਮਾਂਡ ਇਹਦੀ ਹੈਗੀ ਆ ਸ਼ਰਮਾ ਜੀ 1,90,000 ਰੁਪਇਆ।
1,90,000।
ਕਿੰਨੇ ਦਾ?
ਇਹ ਬਾਈ 1 ਲੱਖ ਤੇ ਇੱਕੋ ਹੀ ਹਾਂ ਜਾਂ ਨਾ, 1,80,000 ਦਾ।
1,80,000 ਦਾ ਲੈ ਜਾਓ।
ਹਾਂਜੀ,
2002 ਮਾਡਲ ਆ ਜੀ, 1,80,000 ਦਾ।
2002 ਮਾਡਲ।
ਤੇ ਅੱਗੇ 60 55 ਫਾਰਮ ਟਰੈਕ ਆ।
ਇਹਦੇ ਬਾਰੇ ਤਾਂ ਮੈਂ ਐਡਰੈਸ ਦੇ ਦੂੰ ਇਹ ਟਰੈਕਟਰ ਬਾਰੇ ਤੇ ਉਹ 35 ਵਾਲਾ ਮੋਗੇ ਜ਼ਿਲ੍ਹੇ ਚੋਂ ਆਏ ਆਪਣੇ ਕੋਲੇ, ਨਾਲੇ ਮੈਂ ਲੈਣ ਨਹੀਂ ਗਿਆ, ਦੇਖਣ ਨਹੀਂ ਗਿਆ, ਖੁਦ ਘਰੇ ਆਏ ਆ ਇਹ।
ਹਾਂਜੀ ਹਾਂਜੀ, ਠੀਕ ਹੈ। ਤੇ 15 ਮਾਡਲ 6055।
15 ਮਾਡਲ ਆ, 2 ਸਪੀਡ ਆ, ਸਾਈਡ ਗੇਅਰ ਆ, ਡਬਲ ਡਿਸਟ੍ਰੀਬਿਊਟਰ ਆ, ਸਾਰਾ ਓਰੀਜਨਲ ਟਰੈਕਟਰ ਆ।
ਹਾਂਜੀ,
60 55 ਇੰਨੇ ਕੁ ਦਾ ਦੇ ਦਾਂਗੇ ਜਿੰਨੇ ਕੁ 60 ਵਿਕਦੇ ਆ।
ਵਿਕਦੇ ਆ, ਕੱਲੇ 60 ਵਿਕਦੇ ਆ।
ਹਾਂ ਹਾਂ,
ਤੇ 15 ਮਾਡਲ ਆ ਤੇ ਕੰਡੀਸ਼ਨ ਤੇ ਕੈਮਰਾ ਇਧਰ ਮਾਰ ਹੀ ਦਿੱਤਾ, ਜਿਵੇਂ ਕਿ ਇਹਦੀ ਦੱਸਣ ਦੀ ਲੋੜ ਹੀ ਨਹੀਂ, ਸਾਰਾ ਨਾਲ ਦਾ ਪਿਆ, ਓਰੀਜਨਲ ਪਿਆ ਟਰੈਕਟਰ। 460,
ਬੋਲ ਕਿੰਨੇ ਦਾ
460, 4.25 ਲੱਖ ਰੁਪਈਆ,
ਮਾਰ ਕੇ ਜੇ ਕਰਦੇ, ਕਿਉਂ ਚੌੜ ਕਰਨ ਲੱਗਿਆ ਜ਼ਿਮੀਂਦਾਰਾਂ ਨਾਲ?
4,15,000 ਰੁਪਈਆ,
ਪੂਰੇ 4 ਲੱਖ ਦਾ ਦੇ ਦਾਂ।
ਪੂਰੇ 4 ਲੱਖ ਦਾ ਲੈ ਜਾਓ, 60,000 ਮਾਨਤਾਨ ਹੋ ਜੂ ਟਰੈਕਟਰ ਦੇ ਵਿੱਚ ਸੱਜਣੋ। ਅੱਗੇ ਆ ਗਿਆ XM 855, 2014 model ਆ ਜੀ, ਪਾਵਰ ਸਟੀਅਰਿੰਗ ਦੇ ਵਿੱਚ ਆ।
ਗੇਅਰ ਇੰਨੇ ਦਾ ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਾਓ ਬਾਈ, ਇਹਨੂੰ ਤਾਂ ਆਪਾਂ ਨੂੰ ਤਸੱਲੀ ਹੈਗੀ ਐ ਤੇ ਠੀਕ ਆ।
ਹਾਂਜੀ, ਠੀਕ ਹੈ।
ਸਾਰਾ ਓਰੀਜਨਲ ਆ, ਲੋਨ ਫਾਈਨੈਂਸ ਹੋ ਜੂ, ਪੁਰਾਣਾ ਕੱਟਿਆ ਜਾਊ, ਡਬਲ ਡਿਸਟ੍ਰੀਬਿਊਟਰ ਆ, ਸਾਈਡ ਗੇਅਰ ਆ, XM।
HR number ਆ, NOC ਤੁਹਾਨੂੰ ਮਿਲ ਜੂ।
4,10,000 ਡਿਮਾਂਡ ਆ, 14 ਮਾਡਲ ਆ।
ਸਾਈਡ ਗੇਅਰ ਦੇ ਵਿੱਚ ਆ, 4 ਲੱਖ ਤੇ 10,000 ਤਾਂ ਡਿਮਾਂਡ ਹੋ ਗਈ। ਸ਼ਰਮਾ ਜੀ, ਛੱਡੋਗੇ ਕਿੰਨੇ ਦਾ ਹੁਣ ਟਰੈਕਟਰ?
ਤੂੰ ਛੱਡ ਕਿੰਨੇ ਹੋਣਾ,
4.10 ਡਿਮਾਂਡ ਆ, 3 ਲੱਖ ਤੇ 80,000 ਰੁਪਏ ਦਾ, 3.60,
ਕਿਉਂ ਜਵਾਕਾਂ ਦੀਆਂ ਗੱਲਾਂ ਕਰਦਾ ਹੁੰਦਾ ਯਾਰ। 3.5 ਲੱਖ ਦਾ
3.5 ਲੱਖ ਦਾ ਟਰੈਕਟਰ ਮਿੱਤਰੋ ਇਹ ਲੈ ਜਾਓ ਤੁਸੀਂ। XM ਆ ਜੀ, 14 ਮਾਡਲ ਹੈ, 3.5 ਲੱਖ ਦਾ 14 ਮਾਡਲ 855 ਲੈ ਜਿਓ, 60,000 ਮਾਨਤਨ ਹੋ ਗਿਆ ਟਰੈਕਟਰ ਦੇ ਵਿੱਚੋਂ।
ਕੋਈ ਦੇ ਕੇ ਦਿਖਾਵੇ। ਹੋ ਗਿਆ
ਅੱਗੇ 735,
ਨਾ, ਇਹ 834 ਆ।
ਅੱਛਾ ਸੋ ਲੱਗੀ ਵੀ ਆ 735 ਵਾਲੀ,
ਨਹੀਂ ਛੋ ਨਹੀਂ ਭਰਾਵਾ, ਕੱਲੇ ਸਟਿੱਕਰ ਲੱਗੇ ਆ, ਛੋ ਤਾਂ ਇਸੇ ਦੀ ਆ।
ਠੀਕ ਹੈ, ਇਸੇ ਹੀ ਹੈ, ਠੀਕ ਹੈ।
ਆ ਲੱਗਿਆ ਜੀ 834,
834 ਹੈ ਇਹ,
834 2009 ਮਾਡਲ ਆ।
9 ਮਾਡਲ ਦੇ ਵਿੱਚ ਆ।
ਇਹਦੇ ਛੋ ਇਹੀ ਆਈ ਆ ਕੰਪਨੀ ਵੱਲੋਂ, ਨਵਾਂ ਜਮਾ, ਚਲਾ ਕੇ ਬਾਹ ਕੇ ਤਸੱਲੀ ਕਰ ਲਓ।
ਇੰਜਨ ਗੇਅਰ ਦਾ ਕਿਵੇਂ ਆ? ਇੰਜਨ ਗੇਅਰ ਦਾ ਵੀ ਚੰਗਾ, 2009 ਮਾਡਲ ਆ, ਠੀਕ ਹੈ।
ਜ਼ਿਮੀਂਦਾਰ ਬੰਦੇ ਤੋਂ ਆਇਆ ਟਰੈਕਟਰ ਇਹ, 9 ਮਾਡਲ ਆ, 2.45 ਡਿਮਾਂਡ ਆ।
ਕਿੰਨੇ ਦਾ ਛੱਡ ਦੋਗੇ ਟਰੈਕਟਰ ਇਹ?
ਤੂੰ ਬੋਲ ਕਿੰਨੇ ਦਾ ਦੀ
2 ਲੱਖ ਤੇ 45,000, 2.10 ਦਾ ਦੇ ਦੇ ਯਾਰ, 2.10 ਦਾ, 35,000 ਤੱਕ, 1,95,000, 50,000 ਰੁਪਏ ਮਾਨਤਾਨ ਹੋ ਗਿਆ ਟਰੈਕਟਰ ਦੇ ਵਿੱਚੋਂ।
ਬੋਲ ਹੈ? 1,95,000। ਉੱਡ ਗਿਆ।
ਇਹ ਆ 41 ਆਪਣੀ ਆ,
ਨਹੀਂ ਆਪਣਾ ਨੇ ਆਪਣੇ ਟਰੈਕਟਰ ਇਹੀ ਸੀ, ਇਹ ਵੀ ਆਪਾਂ ਅਗਲੀ ਵੀਡੀਓ 'ਚ ਪਾਵਾਂਗੇ।
ਠੀਕ ਹੈ। ਇਹਨਾਂ ਟਰੈਕਟਰਾਂ ਦੇ ਵਿੱਚੋਂ ਆਹ ਲਾਈਨ ਜੀ ਚ ਜਿੰਨੇ ਤੁਹਾਨੂੰ ਟਰੈਕਟਰ ਦਿਖਾਇਆ ਮਿੱਤਰੋ,
ਜਿੰਨੇ ਮੇਰੇ ਟਰੈਕਟਰ ਆ ਬਾਈ ਸਾਰੇ ਇਹ, ਜਿਹੜੀ ਗੱਲ ਮੈਂ ਆਪਦੇ ਟਰੈਕਟਰਾਂ ਬਾਰੇ ਕਰੂੰਗਾ ਉਹਦੀ ਜ਼ਿੰਮੇਵਾਰੀ ਮੇਰੀ ਆ।
ਹਾਂਜੀ ਹਾਂਜੀ
ਡੰਡਾ, ਫੱਟੀ, ਬੈਟਰੀ, ਇੰਜਨ ਦਾ ਤੇਲ ਨਾ ਪਸੰਦ ਆਇਆ ਚੇਂਜ, 1500 ਕਾਪੀ ਚਾਬੀ ਨਾ ਦੇਵਾਂਗੇ ਵੀਰੇ, ਠੀਕ ਹੈ ਗੱਲ।
ਹਾਂਜੀ ਹਾਂਜੀ,
ਬਾਕੀ ਪੱਥਰ ਦੇ ਲਕੀਰ ਕਿਸੇ ਟਰੈਕਟਰ ਤੇ ਨਹੀਂ ਹੈਗੀ। ਇੱਕ ਵਾਰੀ ਬਾਹ ਪਾ ਕੇ ਦੇਖੋ, ਇੱਕ ਵਾਰੀ ਆ ਕੇ ਦੇਖੋ ਬਾਈ ਮੇਰੇ ਕੋਲੇ।
ਠੀਕ ਹੈ। ਤੇ ਪੁਰਾਣਾ
ਪੁਰਾਣਾ ਕੱਟ ਲਾਂਗੇ ਜਿੰਨੇ ਕੁ ਦਾ ਹੋਊਗਾ, ਲੋਨ ਫਾਈਨੈਂਸ ਹੋ ਜਾਊਗਾ।
ਲੋਨ ਫਾਈਨੈਂਸ ਵੀ ਹੋ ਜੂ, ਪੁਰਾਣਾ ਵੀ ਕੱਟਿਆ ਜੂ। ਨੰਬਰ ਹੈਗਾ 8872945145, 9478845145।
ਦੋਨੇ ਨੰਬਰ ਮੇਰੇ ਆ, ਦੋਨਾਂ ਦੇ WhatsApp ਚੱਲਦਾ। ਵੀਡੀਓ ਵਧੀਆ ਲੱਗੀ
ਸ਼ੇਅਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਦਾਂ ਦੀ ਲੱਗੀ।
ਕਿੱਦਾਂ ਦੀ ਲੱਗੀ, ਠੀਕ ਹੈ ਗੱਲ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।
ਧੰਨਵਾਦ ਜੀ।